ਅੱਜ ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਜੀ ਅੱਠਵੇਂ ਰੂਪ ਦੀ, ਤੇ ਅੱਜ ਕੰਜਕਾਂ ਖਵਾਈਆਂ ਜਾਂਦੀਆਂ ਇਸ ਮੌਕੇ ਤੇ, ਤੇ ਸਾਰੀਆਂ ਕੰਜਕਾਂ ਨੂੰ ਬੁਲਾ ਕੇ ਉਹਨਾਂ ਨੂੰ ਹਲਵਾ ਪੂਰੀ ਦਾ ਪ੍ਰਸ਼ਾਦ ਲਗਵਾਇਆ ਜਾਂਦਾ ਹੈ।
ਜੀ ਜੀ ਜੀ।
ਇਹ ਆਪਾਂ ਬਹੁਤ ਹੀ ਗਲਤ ਉਸ ਦੇ ਨਾਲ ਦੇਖਦੇ ਹੈਗੇ ਕਿ ਇਹ ਬਹੁਤ ਗਲਤ ਕੀਤਾ ਜਾਂਦਾ ਹੈ। ਅੱਜ ਕੱਲ੍ਹ ਕੁੜੀਆਂ ਦਾ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਰਿਹਾ, ਬਟ ਫਿਰ ਵੀ ਲੋਕ ਕਰੀ ਜਾਂਦੇ ਹੈ, ਜੋ ਕਿ ਬਹੁਤ ਗਲਤ ਹੋ ਰਿਹਾ ਹੈ।
ਜੀ
ਅੱਜ ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਜੀ। ਕੰਜਕਾਂ ਨੂੰ ਮਾਤਾ ਦੇ ਰੂਪ ਦੇ ਵਿੱਚ ਘਰ 'ਚ ਬੁਲਾਇਆ ਜਾਂਦਾ ਹੈ, ਨਿਵਾਜਿਆ ਜਾਂਦਾ, ਉਹਨਾਂ ਨੂੰ ਹਲਵਾ ਪੂਰੀ ਖਿਲਾ ਕੇ ਤੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਜੀ।
ਜੀ। ਇੱਕ ਜਿਹੜਾ ਹੈਗਾ ਪਿੱਛੇ ਜਿਹੇ ਦੇਖਣ ਦੇ ਵਿੱਚ ਆਇਆ ਸੀ ਵੀ ਬੱਚੀ ਦੀ ਇੱਕ ਲਾਸ਼ ਜਿਹੜੀ ਹੈਗੀ ਹੈ ਸੂਏ 'ਚ ਤੈਰਦੀ ਮਿਲੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹ?
ਬਹੁਤ ਗਲਤ ਹੈ ਜੀ, ਕਿਉਂਕਿ ਕੁੜੀਆਂ ਅੱਜ ਕੱਲ੍ਹ ਮੁੰਡਿਆਂ ਤੋਂ ਉੱਪਰ ਹੋਈਆਂ ਵੀ ਜੀ। ਮਤਲਬ ਕੁੜੀਆਂ ਮੁੰਡਿਆਂ ਤੋਂ ਵੱਧ ਤਰੱਕੀ ਕਰ ਰਹੀ ਹੈ ਹਰ ਚੀਜ਼ ਦੇ ਵਿੱਚ ਜੀ, ਤੇ ਇਹ ਗਲਤ ਹੈ ਜੀ। ਜੋ
ਇਹ ਨਾ ਜੀ ਨਰਾਤੇ ਦਾ ਤਿਉਹਾਰ ਹੈ ਜਿਹੜਾ ਵੀ ਅੱਜ ਦੁਰਗਾ ਅਸ਼ਟਮੀ ਤੇ ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਸੱਤ ਕੰਜਕਾਂ ਨੂੰ ਬਿਠਾ ਕੇ ਉਹਨਾਂ ਨੂੰ ਹਲਵਾ ਪੂਰੀ ਵਗੈਰਾ ਖਵਾਇਆ ਜਾਂਦਾ ਹੈ। ਇੱਕ ਪਾਸੇ ਤਾਂ ਆਪਾਂ ਦੇਖੋ ਕੰਜਕਾਂ ਦੀ ਇੰਨੀ ਪੂਜਾ ਕਰਦੇ ਆ ਹਨਾ, ਵੀ ਬਿਠਾ ਕੇ ਉਹਨਾਂ ਨੂੰ ਉਹਨਾਂ ਦਾ ਸਨਮਾਨ ਕਰਦੇ ਆ ਇੰਨਾ, ਤੇ ਇੱਕ ਪਾਸੇ ਆਪਾਂ ਕੁੱਖ ਦੇ ਵਿੱਚ ਕੁੜੀਆਂ ਦਾ ਕਤਲ ਕਰ ਰਹੇ ਆ। ਇਹ ਆਪਣੇ ਸਮਾਜ ਵਾਸਤੇ ਬਹੁਤ ਘਾਤਕ ਤੇ ਬਹੁਤ ਘਟੀਆ ਗੱਲ ਹੈ। ਅੱਜ ਕੱਲ੍ਹ ਕੁੜੀਆਂ ਜਿਵੇਂ ਇੰਨੀ ਤਾਂਹ ਜਾ ਰਹੀਆਂ, ਇੰਨੀਆਂ ਉੱਚੀਆਂ, ਜਿਵੇਂ ਕੋਈ ਕਲੈਕਟਰ ਬਣ ਰਹੀ ਹੈ, ਕੋਈ ਡੀਸੀ ਲੱਗ ਰਹੀ ਹੈ, ਵੀ ਕੁੜੀਆਂ ਬਹੁਤ ਤਰੱਕੀ ਕਰ ਰਹੀਆਂ, ਮਾਂ ਪਿਓ ਦਾ ਨਾਮ ਰੋਸ਼ਨ ਕਰ ਰਹੀਆਂ। ਤਾਂ ਜੋ ਹੱਥ ਜੋੜ ਕੇ ਬੇਨਤੀ ਹੈ ਵੀ ਕੁੜੀਆਂ ਨੂੰ ਨੁਕਸਾਨ ਨਾ ਕਰੋ।
ਪਿੱਛੇ ਕੁਝ ਦਿਨਾਂ ਦੀ ਬੱਚੀ ਸੀਗੀ, ਉਹਦੀ ਜਿਹੜੀ ਹੈਗੀ ਸੂਏ 'ਚ ਤੈਰਦੀ ਲਾਸ਼ ਜਿਹੜੀ ਹੈਗੀ ਬਰਾਮਦ ਹੋਈ ਸੀ, ਕੀ ਦੇਖਦੇ ਹੋ ਇਹਨੂੰ?
ਸਰ, ਰੂਹ ਕੰਬ ਗਈ ਜੀ ਉਹ ਦੇਖ ਕੇ। ਉਹ ਜਿਹੜਾ ਸੀ ਨਾ ਜੀ, ਉਹ ਸੀਨ ਦੇਖਿਆ ਨਹੀਂ ਜਾ ਰਿਹਾ ਸੀ ਵੀ ਇੰਨੀ ਛੋਟੀ ਬੱਚੀ, ਉਹਦੀ ਵਿਚਾਰੀ ਦਾ ਕੀ ਕਸੂਰ ਸੀ ਵੀ ਉਹਨੂੰ ਨਹਿਰ ਦੇ ਵਿੱਚ ਬਹਾ ਦਿੱਤਾ ਗਿਆ ਜਿਉਂਦੀ ਜਾਗਦੀ ਨੂੰ।
ਹੂੰ।
ਇਦੋਂ ਤਾਂ ਕੋਈ ਮੇਰੇ ਵਰਗੇ ਦੇ ਝੋਲੀ ਪਾ ਦਿੰਦੇ, ਪਾਲ ਲੈਂਦਾ ਵਿਚਾਰਾ।
ਜੈ ਮਾਤਾ ਦੀ। ਮਾਤਾ ਦੇ ਦਿਨਾਂ ਦੇ ਵਿੱਚ ਸੱਤ ਨਰਾਤੇ ਰੱਖੇ ਜਾਂਦੇ ਨੇ, ਅਸ਼ਟਮੀ ਵਾਲੇ ਦਿਨ ਕੜਾਹੀ ਕੀਤੀ ਜਾਂਦੀ ਹੈਗੀ ਹੈ। ਫਿਰ ਆਪਾਂ ਬੱਚਿਆਂ ਨੂੰ ਉਹਨਾਂ ਦੀ ਮਨਪਸੰਦ ਦੀ ਕੋਈ ਨਾ ਕੋਈ ਚੀਜ਼ ਦਿੱਤੀ ਜਾਂਦੀ ਹੈਗੀ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈਗੀ। ਸਭ ਦੀ ਮਾਤਾ ਰਾਣੀ ਮਨੋਕਾਮਨਾ ਪੂਰੀ ਕਰੇ।
ਅੱਜ ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਜੀ ਅੱਠਵੇਂ ਰੂਪ ਦੀ, ਤੇ ਅੱਜ ਕੰਜਕਾਂ ਖਵਾਈਆਂ ਜਾਂਦੀਆਂ ਇਸ ਮੌਕੇ ਤੇ, ਤੇ ਸਾਰੀਆਂ ਕੰਜਕਾਂ ਨੂੰ ਬੁਲਾ ਕੇ ਉਹਨਾਂ ਨੂੰ ਹਲਵਾ ਪੂਰੀ ਦਾ ਪ੍ਰਸ਼ਾਦ ਲਗਵਾਇਆ ਜਾਂਦਾ ਹੈ।
ਜੀ ਜੀ ਜੀ।
ਇਹ ਆਪਾਂ ਬਹੁਤ ਹੀ ਗਲਤ ਉਸ ਦੇ ਨਾਲ ਦੇਖਦੇ ਹੈਗੇ ਕਿ ਇਹ ਬਹੁਤ ਗਲਤ ਕੀਤਾ ਜਾਂਦਾ ਹੈ। ਅੱਜ ਕੱਲ੍ਹ ਕੁੜੀਆਂ ਦਾ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਰਿਹਾ, ਬਟ ਫਿਰ ਵੀ ਲੋਕ ਕਰੀ ਜਾਂਦੇ ਹੈ, ਜੋ ਕਿ ਬਹੁਤ ਗਲਤ ਹੋ ਰਿਹਾ ਹੈ।
ਜੀ
ਅੱਜ ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਜੀ। ਕੰਜਕਾਂ ਨੂੰ ਮਾਤਾ ਦੇ ਰੂਪ ਦੇ ਵਿੱਚ ਘਰ 'ਚ ਬੁਲਾਇਆ ਜਾਂਦਾ ਹੈ, ਨਿਵਾਜਿਆ ਜਾਂਦਾ, ਉਹਨਾਂ ਨੂੰ ਹਲਵਾ ਪੂਰੀ ਖਿਲਾ ਕੇ ਤੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਜੀ।
ਜੀ। ਇੱਕ ਜਿਹੜਾ ਹੈਗਾ ਪਿੱਛੇ ਜਿਹੇ ਦੇਖਣ ਦੇ ਵਿੱਚ ਆਇਆ ਸੀ ਵੀ ਬੱਚੀ ਦੀ ਇੱਕ ਲਾਸ਼ ਜਿਹੜੀ ਹੈਗੀ ਹੈ ਸੂਏ 'ਚ ਤੈਰਦੀ ਮਿਲੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹ?
ਬਹੁਤ ਗਲਤ ਹੈ ਜੀ, ਕਿਉਂਕਿ ਕੁੜੀਆਂ ਅੱਜ ਕੱਲ੍ਹ ਮੁੰਡਿਆਂ ਤੋਂ ਉੱਪਰ ਹੋਈਆਂ ਵੀ ਜੀ। ਮਤਲਬ ਕੁੜੀਆਂ ਮੁੰਡਿਆਂ ਤੋਂ ਵੱਧ ਤਰੱਕੀ ਕਰ ਰਹੀ ਹੈ ਹਰ ਚੀਜ਼ ਦੇ ਵਿੱਚ ਜੀ, ਤੇ ਇਹ ਗਲਤ ਹੈ ਜੀ ਜੋ।
ਇਹ ਨਾ ਜੀ ਨਰਾਤੇ ਦਾ ਤਿਉਹਾਰ ਹੈ ਜਿਹੜਾ ਵੀ ਅੱਜ ਦੁਰਗਾ ਅਸ਼ਟਮੀ ਤੇ ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਸੱਤ ਕੰਜਕਾਂ ਨੂੰ ਬਿਠਾ ਕੇ ਉਹਨਾਂ ਨੂੰ ਹਲਵਾ ਪੂਰੀ ਵਗੈਰਾ ਖਵਾਇਆ ਜਾਂਦਾ। ਇੱਕ ਪਾਸੇ ਤਾਂ ਆਪਾਂ ਦੇਖੋ ਕੰਜਕਾਂ ਦੀ ਇੰਨੀ ਪੂਜਾ ਕਰਦੇ ਆ ਹਨਾ, ਵੀ ਬਿਠਾ ਕੇ ਉਹਨਾਂ ਨੂੰ ਉਹਨਾਂ ਦਾ ਸਨਮਾਨ ਕਰਦੇ ਆ ਇੰਨਾ, ਤੇ ਇੱਕ ਪਾਸੇ ਆਪਾਂ ਕੁੱਖ ਦੇ ਵਿੱਚ ਕੁੜੀਆਂ ਦਾ ਕਤਲ ਕਰ ਰਹੇ ਆ। ਇਹ ਆਪਣੇ ਸਮਾਜ ਵਾਸਤੇ ਬਹੁਤ ਘਾਤਕ ਤੇ ਬਹੁਤ ਘਟੀਆ ਗੱਲ ਹੈ। ਅੱਜ ਕੱਲ੍ਹ ਕੁੜੀਆਂ ਜਿਵੇਂ ਇੰਨੀ ਤਾਂਹ ਜਾ ਰਹੀਆਂ, ਇੰਨੀਆਂ ਉੱਚੀਆਂ, ਜਿਵੇਂ ਕੋਈ ਕਲੈਕਟਰ ਬਣ ਰਹੀ ਹੈ, ਕੋਈ ਡੀਸੀ ਲੱਗ ਰਹੀ ਹੈ, ਵੀ ਕੁੜੀਆਂ ਬਹੁਤ ਤਰੱਕੀ ਕਰ ਰਹੀਆਂ, ਮਾਂ ਪਿਓ ਦਾ ਨਾਮ ਰੋਸ਼ਨ ਕਰ ਰਹੀਆਂ। ਤਾਂ ਜੋ ਹੱਥ ਜੋੜ ਕੇ ਬੇਨਤੀ ਹੈ ਵੀ ਕੁੜੀਆਂ ਨੂੰ ਨੁਕਸਾਨ ਨਾ ਕਰੋ।
ਪਿੱਛੇ ਕੁਝ ਦਿਨਾਂ ਦੀ ਬੱਚੀ ਸੀਗੀ, ਉਹਦੀ ਜਿਹੜੀ ਹੈਗੀ ਸੂਏ 'ਚ ਤੈਰਦੀ ਲਾਸ਼ ਜਿਹੜੀ ਹੈਗੀ ਬਰਾਮਦ ਹੋਈ ਸੀ, ਕੀ ਦੇਖਦੇ ਹੋ ਇਹਨੂੰ?
ਸਰ, ਰੂਹ ਕੰਬ ਗਈ ਜੀ ਉਹ ਦੇਖ ਕੇ। ਉਹ ਜਿਹੜਾ ਸੀ ਨਾ ਜੀ, ਉਹ ਸੀਨ ਦੇਖਿਆ ਨਹੀਂ ਜਾ ਰਿਹਾ ਸੀ ਵੀ ਇੰਨੀ ਛੋਟੀ ਬੱਚੀ, ਉਹਦੀ ਵਿਚਾਰੀ ਦਾ ਕੀ ਕਸੂਰ ਸੀ ਵੀ ਉਹਨੂੰ ਨਹਿਰ ਦੇ ਵਿੱਚ ਬਹਾ ਦਿੱਤਾ ਗਿਆ ਜਿਉਂਦੀ ਜਾਗਦੀ ਨੂੰ।
ਹੂੰ।
ਇਦੋਂ ਤਾਂ ਕੋਈ ਮੇਰੇ ਵਰਗੇ ਦੇ ਝੋਲੀ ਪਾ ਦਿੰਦੇ, ਪਾਲ ਲੈਂਦਾ ਵਿਚਾਰਾ।
ਜੈ ਮਾਤਾ ਦੀ। ਮਾਤਾ ਦੇ ਦਿਨਾਂ ਦੇ ਵਿੱਚ ਸੱਤ ਨਰਾਤੇ ਰੱਖੇ ਜਾਂਦੇ ਨੇ, ਅਸ਼ਟਮੀ ਵਾਲੇ ਦਿਨ ਕੜਾਹੀ ਕੀਤੀ ਜਾਂਦੀ ਹੈਗੀ ਹੈ। ਫਿਰ ਆਪਾਂ ਬੱਚਿਆਂ ਨੂੰ ਉਹਨਾਂ ਦੀ ਮਨਪਸੰਦ ਦੀ ਕੋਈ ਨਾ ਕੋਈ ਚੀਜ਼ ਦਿੱਤੀ ਜਾਂਦੀ ਹੈਗੀ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈਗੀ। ਸਭ ਦੀ ਮਾਤਾ ਰਾਣੀ ਮਨੋਕਾਮਨਾ ਪੂਰੀ ਕਰੇ।